ਨੋਟੇ ਲੋ 60 ਗ੍ਰਾਮ ਹਿਰੋਇਨ ਫੜੀ ਗਈ ਹੈ ਜਿਹੜੀ ਕਿ ਸਾਰੇ ਅਕ੍ਰੋਸ தி ਇੰਟਰਨੈਸ਼ਨਲ ਬਾਰਡਰ ਪੁੱਸ਼ ਕੀਤੀ ਜਾਂਦੀ ਹੈ ਥ्रू ਡਰੋਨਸ ਉਹ ਲੇਡੀਜ਼ ਆਪਰੇਟਡ ਹੀ ਆ ਦੋ ਲੇਡੀਜ਼ ਫੜੀਆਂ ਗਈਆਂ ਜਿਨ੍ਹਾਂ ਚ ਇੱਕ ਪ੍ਰਾਇਮਰੀ ਸਕੂਲ ਟੀਚਰ ਵੀ ਹੈ ਮੈਂ ਸਮਝਦਾ ਕਿ ਮਾੜੀ ਗੱਲ ਇਹ ਸਹੀ ਹੈ ਕਿ ਲੇਡੀਜ਼ ਦਾ ਇੰਨਾ ਇਨਵੋਲਵ ਹੋਣਾ ਔਰ ਉਹ ਵੀ ਇੱਕ ਨੋਬਲ professions ਦੀ ਇੱਕ ਲੇਡੀ ਜਿਹੜੇ ਹਾਲਾਂਕਿ ਉਹਨਾਂ ਦੀ ਏਜ ਵੀ ਦੋਨਾਂ ਦੀ ਕਾਫੀ ਹੈ ਇਸ ਤਰ੍ਹਾਂ ਦੇ ਲੋਕ ਵੀ ਜਿਹੜੇ ਆ ਪੈਸੇ ਦੇ ਲਾਲਚ ਦੇ ਵਿੱਚ ਇਸ ਤਰ੍ਹਾਂ ਦੇ ਕੰਮਾਂ ਦੇ ਵਿੱਚ ਸ਼ਾਮਲ ਨੇ ਜਿਹੜੇ ਹੈਪੀ ਜੈਟ ਦੇ ਹੋਰ ਕੌਨਟੈਕਟਸ ਨੇ ਤੇ ਪਾਕਪੇ ਸਮਗਲ ਜਿਹੜਾ ਕਾਮਨ ਹੈ ਦੋਨਾਂ ਉਹਦੇ ਵਿੱਚ ਲਿੰਕੇਜਸ ਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ 9 ਕਿਲੋ 600 ਗ੍ਰਾਮ ਹਿਰੋਇਨ ਫੜੀ ਗਈ ਹੈ ਜਿਹੜੀ ਕਿ ਸਾਰੀ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਪੁਸ਼ ਕੀਤੀ ਜਾਂਦੀ ਹੈ ਥਰੂ ਡਰੋਨਸ ਔਰ ਇਹਦੇ ਚ ਚਾਰ ਮੁਲਜ਼ਮ ਜਿਹੜੇ ਮੇਲਸ ਉਹ ਫੜੇ ਗਏ ਆ ਔਰ ਇਹਦੇ ਚ ਬੜਾ ਇੰਟਰਸਟਿੰਗ ਗੱਲ ਹੈ ਕਿ ਦੋ ਜਿਹੜਾ ਇੱਕ ਟੋਟਲੀ ਨੈਟਵਰਕ ਯਾ 카rtel ਸਮਝ ਲਓ ਉਹ ਲੇਡੀਜ਼ ਆਪਰੇਟਡ ਹੀ ਆ ਦੋ ਲੇਡੀਜ਼ ਵੜੀਆਂ ਗਈਆਂ ਜਿਨ੍ਹਾਂ ਚੋਂ ਇੱਕ ਪ੍ਰਾਇਮਰੀ ਸਕੂਲ ਟੀਚਰ ਵੀ ਹੈ ਔਰ ਦੂਸਰਾ ਇਹਦੇ ਚ ਇੰਪੋਰਟੈਂਟ ਗੱਲ ਹੈ ਕਿ ਹੈਪੀ ਜੈਟ ਇੱਕ ਬੜਾ ਨਟੋਰੀਅਸ ਗੈਂਗਸਟਰ ਉਬਲਿਕ ਸਮਗਲਰ ਹੈ ਜੜਾ ਲਾ ਗੁਰੂ ਏਰੀਆ ਦਾ ਜਿਹੜਾ ਕਿ ਫਰਾਰ ਹੈ ਔਰ ਬਾਹਰ ਫੋਰਨ ਬੇਸਡ ਹੈ ਇਸ ਵੇਲੇ ਉਹ ਇਹ ਰੈਕੇਟ ਰਨ ਕਰ ਰਿਹਾ ਸੀ ਥਰੂ ਪਾਕਪੇਸ ਸਮਗਲਰਸ ਇਹਨਾਂ ਦੋਨੋਂ ਨੈਟਵਰਕਸ ਦੇ ਵਿੱਚ ਜਿਹੜਾ ਕਾਮਨ ਪੁਆਇੰਟ ਹੈ ਉਹ ਪਾਕਿਸਤਾਨ ਸਮਗਲਰ ਸੀਗੇ ਹਨੀ ਇੱਕ ਅਕਿਊਜ਼ ਫੜਿਆ ਜਾਂਦਾ 20 ਗ੍ਰਾਮ ਹੀਰੋਇਨ ਦਾ ਉਹਨੂੰ ਬਹੁਤ ਪ੍ਰੋਫੈਸ਼ਨਲੀ ਬੈਕਵਰਡ ਲਿੰਕੇਜਸ ਜਾਂਦੇ ਹੋਏ ਅੱਗੇ ਪਰਮਜੀਤ 파ਰਸ ਫੜਿਆ ਜਾਂਦਾ ਉਹਦੇ ਤੋਂ 5 ਕਿਲੋ ਕੁਝ ਗ੍ਰਾਮ ਜਿਹੜੀ ਹੀਰੋਇਨ ਬਰਾਮਦ ਹੋਈ ਉਸ ਤੋਂ ਬਾਅਦ ਹਰਵਿੰਦਾ ਹਿੰਦਾ ਹਨੀ ਜਿਹੜਾ ਪਹਿਲਾਂ ਫੜਿਆ ਗਿਆ ਸੀ ਉਹਦੀ ਕੁਝ ਗਿੱਚ ਨਾਮਜ਼ਦ ਹੋਇਆ ਇਹ ਗੁਰਪ੍ਰੀਤ ਨਾਮਜੋਦੋ ਹੈ ਜਿਹੜਾ ਪਰਮਦੀਪ ਜਿੱਤ ਤੋਂ 5 ਕਿਲੋ ਫੜੀ ਗਈ ਹੈ ਗੁਰਪ੍ਰੀਤ ਦੀ ਪੁੱਛਗਿੱਛ ਤੋਂ ਔਰ ਗੁਰਪ੍ਰੀਤ ਦੀ ਇਨਵੈਸਟੀਗੇਸ਼ਨ ਟੈਰੋਗੇਸ਼ਨ ਤੋਂ ਉਹਦੇ ਕੋਲੋਂ 3 ਕਿਜੀ ਹੀਰਨ ਹੋਰ ਰਿਕਵਰ ਕੀਤੀ ਗਈ ਕਿਉਂਕਿ ਜਿਹੜਾ ਗੁਰਪ੍ਰੀਤ ਹੀ ਮੇਨ ਬੰਦਾ ਸੀ ਜਿਹੜਾ ਹੈਪੀ ਜੱਟ ਦੇ ਬਿਹਾਫ ਤੇ ਕਨਸਾਈਨਮੈਂਟਸ ਰਿਸੀਵ ਕਰਦਾ ਸੀ ਔਰ ਅਕ੍ਰੋਸ ਦਾ ਬਾਰਡਰ ਸਾਰੀਆਂ ਜਿਹੜੇ ਉਹਨਾਂ ਦੇ ਨੈਟਵਰਕ ਹੈ ਉਹਨਾਂ ਨੂੰ ਆਪਰੇਟ ਕਰ ਰਿਆ ਸੀਗਾ ਇਦੇ ਚ ਜਿਹੜੀ ਹੋਰ ਇੱਕ ਇੰਪੋਰਟੈਂਟ ਗੱਲ ਹੈ ਕਿ ਜਿਹੜਾ ਪਰਮਦੀਪ ਤੇ ਗੁਰਪ੍ਰੀਤ ਹੈ ਇਹ ਜਿਹੜੀਆਂ ਰਿਸੀਵ ਕਰਦੇ ਸੀ ਕਨਸਾਈਨਮੈਂਟ ਇਹਨਾਂ ਨੇ ਬਹੁਤ ਲੈਂਡਮਾਰਕ ਜਿਹੜੇ ਉਹ ਐਸਟੈਬਲਿਸ਼ ਕੀਤੇ ਹੋਏ ਸੀ ਕਿ ਕਿੱਥੇ ਡਿਲੀਵਰੀ ਦੇਣੀ ਹੈ ਜਿਵੇਂ ਕੋਈ ਖੰਭਾ ਹੈਗਾ ਬਿਲਬੋਰਡ ਹੈ ਕੋਈ ਕਾਰਬੇਜ ਦਾ ਢੇਰ ਹੈ ਜਾਂ ਕਾਰਬੇਜ ਦਾ ਡੰਪ ਹੈ ਕਿਥੇ ਜਾਂ ਪਾਈਲਸ ਪਈਆਂ ਸਾਈਨੇਜ ਬੋਰਡ ਆ ਕੋਈ ਇਹ ਪਰੰਪਤਾ ਲੱਗੇ ਵੀ ਇੱਥੋਂ ਆਹ ਸਾਈਨ ਨਿਸ਼ ਬੋਰਡ ਲੱਗਿਆ ਫਰਾਨੀ ਕਲੋਨੀ ਦਾ ਜਾਂ ਫਰਾਨੇ ਰਸਤੇ ਨੂੰ ਜਾ ਰਿਹਾ ਸੜਕ ਦੀ ਉਹ ਇਹਨਾਂ ਨੇ ਯੂਜ਼ ਕੀਤੀ ਸੀਗੇ ਉਹ ਜਿਹੜੇ ਇਹਦੇ ਚ ਹੈਪੀ ਜੱਟ ਵਾਲਾ ਮੇਨ ਜਿਹੜਾ ਕਾਟਲ ਹੈਗਾ ਉਹਦੇ ਚ ਹਨੀ ਜਿਹੜਾ ਇਹ ਤਨੂਪੁਰ ਦਾ ਛਾਟੇ ਦਾ ਪਰਮਦੀਪ ਪਾਰਸ ਜੰਡਿਆਲਾ ਗੁਰੂ ਅਰਵਿੰਦਰ ਹਿੰਦਾ ਜੰਡਿਆਲਾ ਗੁਰੂ ਦਾ ਹੀ ਔਰ ਗੁਰਪ੍ਰੀਤ ਕੋਪੀ ਜਿਹੜਾ ਹਾਂਦੇ ਇਸ ਘਰਿੰਡਾ ਅਮਰਸਰ ਰੂਰਲ ਦਾ ਜਿਹੜੀਆਂ ਲੇਡੀਜ਼ ਫੜੀਆਂ ਗਈਆਂ ਜਿਨ੍ਹਾਂ ਤੋਂ 1 ਕਿਜੀ 4 ਗ੍ਰਾਮ ਯੂਰਿਨ ਫੜੀ ਗਈ ਹੈ ਜਸਵੀਰ ਕੌਰ ਬਿਸ਼ਰਾ ਟਾਲਾ ਸਰਾਏ ਅਮਨਤ ਖਾਨ ਡਿਸਟ੍ਰਿਕਟ ਤਰਨਤਾਰ 40 ਸਾਲ ਦੀ ਉਮਰ ਆ ਹਾਊਸ ਵਾਈਫ ਹੈ ਇਹ ਤੋਂ 1/2 ਕਿਜੀ ਦੇ ਉੱਪਰ ਜਿਹੜੀ ਹੈ ਹਿਰਨ ਬ੍ਰਾਮ ਧੋਈ ਕੁਲਵਿੰਦਰ ਕੌਰ ਜਿਹੜੇ ਟੀਚਰ ਹੈ ਗਵਰਨਮੈਂਟ ਪ੍ਰਾਇਮਰੀ ਸਕੂਲ ਚ ਇਹ ਹਵੇਲੀਆਂ ਜਿਹੜਾ ਕਿ ਕਾਫੀ ਨੋਟੋਰੀਅਸ ਸਾਡਾ ਪਰਨਾ ਏਰੀਆ ਹੈਗਾ ਸਰਾਏ ਮੰਤਖਾਨ ਦਾ ਉਹਨੂੰ ਬਿਲੋਂਗ ਕਰਦੀ ਐ ਤੋਂ ਵੀ ਅੱਧਾ ਕਿਲੋ ਹੀਰੋਇਨ ਬਰਾਮਦ ਹੋਈ ਸੋ ਮੈਂ ਸਮਝਦਾ ਕਿ ਜਿਹੜਾ ਹੈਪੀ ਜੱਟ ਹੈ ਉਹਦੇ ਖਿਲਾਫ 25 ਮੁਕਦਮੇ ਦਰਜ ਐ ਜੇ ਲਿਸਟ ਆਪਾਂ ਦੇਖੀਏ ਤਾਂ ਉਹਦੇ ਚ ਹੈਵੀ ਰਿਕਵਰੀਜ਼ ਨੇ ਹੀਰੋਇਨ ਦੀਆਂ ਵੀ 4.2 ਕਿਜੀ ਐਨਟੀਐਫ ਮੁਹਾਲੀ ਵੱਲੋਂ ਤੱਥੂ ਨੰਗਲ ਚ ਥਾਣੇ ਅਮਰਸਰ ਰੂਰਲ ਚ 15 ਕਿਲੋ ਤੋਂ ਉੱਪਰ ਔਰ ਯੂਏਪੀਏ ਵੀ ਲੱਗਿਆ ਹੋਇਆ ਉਹਦੇ ਖਿਲਾਫ ਔਰ ਕਾਫੀ ਸਾਰੇ ਕੇਸਿਸ ਉਹਦੇ ਖਿਲਾਫ 25 ਹੈਗੇ ਜਿੱਚ ਮਰਡਰ ਅਟੈਂਪਟ ਟੂ ਮਰਡਰ ਆਰਮਜ਼ੈਕ ਔਰ ਜਿਹੜਾ ਐਕਸਟਰਸ਼ਨ ਇਸ ਤਰ੍ਹਾਂ ਦੇ ਮੁਕਦਮੇ ਹੈਗੇ ਔਰ ਲਾਸਟ ਜਿਹੜਾ ਮੁਕਦਮਾ ਹੈਗਾ ਉਹ ਆਰਮਜ਼ੈਕ ਦਾ ਪੀਐਸ ਤਰਸਿਕਾ ਅਮਰਸਰ ਰੂਰਲ ਦਾ ਸੋ ਇਹਦੇ ਚ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਜਿਹੜੇ ਲੋਕ ਬਾਹਰ ਜਾ ਕੇ ਬੈਠੇ ਆ ਉਹ ਪਾਕਿਸਤਾਨ ਬੇਸ ਸਮਗਲਰਸ ਨਾਲ ਇਨ ਟੱਚ ਹੋ ਜਾਂਦੇ ਆ ਕਿ ਜਿਹੜੇ ਲੋਕਲ ਆਪਣੇ ਆਪਰੇਟਿਵਸ ਨੇ ਉਹਨਾਂ ਨੂੰ ਤਿਆਰ ਕਰਦੇ ਆ ਪੈਸੇ ਦੇ ਲਾਲਚ ਨਾਲ ਇਹ ਆਪਣਾ ਜਿਹੜਾ ਨੈਟਵਰਕ ਉਹਨੂੰ ਚਲਾਉਂਦੇ ਆ ਔਰ ਜਿਹੜੀ ਡਰੋਨ ਮੂਵਮੈਂਟ ਹੈਗੀ ਆ ਉਹ ਸਾਰੀ ਪਾਕਿਸਤਾਨ ਬੇਸ ਸਮਗਲਰਸ ਨੂੰ ਜਿੱਦਾਂ ਡਾਇਰੈਕਸ਼ਨ ਦਿੱਤੀ ਜਾਂਦੀ ਹੈ ਜਾਂ ਕੋਆਰਡੀਨੇਟਸ ਉਹ ਫੋਰਨ ਬੇਸਡ ਐਂਡਰ ਭੇਜਦੇ ਆ ਉਸ ਤਰ੍ਹਾਂ ਹੁੰਦੀ ਆ ਔਰ ਸਭ ਤੋਂ ਜਿਹੜੀ ਮੈਂ ਸਮਝਦਾ ਕਿ ਮਾੜੀ ਗੱਲ ਇਹ ਸਹੀ ਹੈ ਕਿ ਲੇਡੀਆਂ ਦਾ ਇੰਨਾ ਇਨਵੋਲ ਹੋਣਾ ਔਰ ਉਹ ਵੀ ਇੱਕ ਨੋਬਲ profession ਦੀ ਇੱਕ ਲੇਡੀ ਜਿਹੜੇ ਹਾਲਾਂਕਿ ਉਹਨਾਂ ਦੀ ਏਜ ਵੀ ਉਹਨਾਂ ਦੀ ਕਾਫੀ ਹੈ ਤੇ ਉਹ ਜਿਵੇਂ ਕੁਲਵਿੰਦਰ ਕੌਰ 54 years ਦੇ ਹੈ 40 ਸਾਲ ਦੀ ਉਮਰ ਤਕਰੀਬਨ ਹੈਗੀ ਹੈ ਜਸਵੀਰ ਕੌਰ ਦੀ ਸੋ ਇਹ ਇੱਕ ਮਾੜਾ ਟ੍ਰੈਂਡ ਆਇਆ ਕਿ ਇਸ ਤਰ੍ਹਾਂ ਦੇ ਲੋਕ ਵੀ ਜਿਹੜੇ ਆ ਪੈਸੇ ਦੇ ਲਾਲਚ ਦੇ ਵਿੱਚ ਇਸ ਕੰਮਾਂ ਦੇ ਵਿੱਚ ਸ਼ਾਮਲ ਨੇ ਔਰ ਇਹਦੇ ਚ ਜਿਹੜੇ ਅੱਗੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਪੈਸ਼ਲੀ ਜਿਹੜੇ ਹੈਪੀ ਜੈਟ ਤੇ ਹੋਰ ਕੰਟੈਕਟਸ ਨੇ ਤੇ ਪਾਕਿਸਤਾਨ ਦੇ ਸਮਗਲਰ ਜਿਹੜਾ ਕਾਮਨ ਹੈ ਦੋਨਾਂ ਚ ਉਹਦੇ ਵੀ ਲਿੰਕੇਜਸ ਦੇ ਉੱਤੇ ਅਸੀਂ ਕੰਮ ਕਰ ਰਹੇ ਹਾਂ ਔਰ ਮੈਨੂੰ ਉਮੀਦ ਹੈ ਕਿ ਇਹਦੇ ਚ ਫਾਈਨੈਂਸ਼ੀਅਲ ਐਂਗਲ ਵੀ ਕੋਈ ਨਾ ਕੋਈ ਸਾਹਮਣੇ ਆਏਗਾ ਜਿਸ ਤੇ ਵਰਕ ਕੀਤਾ ਜਾਏ ਕਿਸੇ ਤੇ ਨਹੀਂ ਹੈ ਜੀ ਉਹੀ ਇੱਕ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਬੰਦੇ ਮਤਲਬ ਨਵੇਂ ਹੀ ਸ਼ਾਮਲ ਹੁੰਦੇ ਰਹਿੰਦੇ ਔਰ ਸਪੈਸ਼ਲੀ ਜਿਹੜਾ ਲੇਡੀਜ਼ ਦਾ ਕੰਮ ਹੈ ਉਹ ਬੜਾਈ ਮਨਪਾਕਾ ਮੈਂ ਸਮਝੂਗਾ ਐਜੂਕੇਸ਼ਨ ਡਿਪਾਰਟਮੈਂਟ ਨਾਲ ਲਗਾ ਦੇਣਗੇ ਜੀ ਹੁਣ ਅਸੀਂ ਉਹ ਪਤਾ ਕਰਕੇ ਸਾਰਾ ਇਹ ਤਾਂ ਅਰੈਸਟ ਹੋਏ ਆ ਡੈਫੀਨਿਟਲੀ ਉਹਨਾਂ ਨੂੰ ਤਾਂ ਇਤਲਾਹ ਜਾਏਗੀ ਜਾਏਗੀ ਕਿਉਂਕਿ ਰੈਸ ਤੋਂ ਬਾਅਦ ਇਤਲਾਹ ਦੇਣੀ ਜ਼ਰੂਰੀ ਵੀ ਹੈ ਬੜਾ ਮਨ ਨੂੰ ਠੇਸ ਪਹੁੰਚੀ ਹੈ ਗੱਲ ਸ਼ੇਅਰ ਕਰਦੇ ਹੋਏ ਵੀ ਔਰ ਸੁਣਦੇ ਹੋਏ ਵੀ ਉਹ ਉਹ ਤਾਂ ਅਲੱਗ ਚੱਲ ਹੀ ਰਿਹਾ ਜੀ ਇਹਨਾਂ ਦੇ ਜਿਹੜੇ ਸਾਰੀਆਂ ਚੀਜ਼ਾਂ ਨੇ ਉਸਤੇ ਵਰਕ ਕਰ ਰਹੇ ਆ ਅਸੀਂ ਤੇ ਮੇਨ ਗੱਲ ਇਹੀ ਹੈ ਕਿ ਛੋਟੇ ਮੁਫਾਤ ਪਿੱਛੇ ਛੋਟੇ ਲਾਲਚ ਪਿੱਛੇ ਲੋਕ ਜਿਹੜੇ ਨੌਜਵਾਨਾਂ ਨੂੰ ਔਰ ਆਪਣੇ ਇਵਨ ਜਿਹੜੇ ਵਿਮਨ ਨੇਂ ਦੀ ਹਾਊਸਸ ਉਹਨਾਂ ਨੂੰ ਯੂਜ਼ ਕੀਤਾ ਜਾ ਰਿਹਾ ਹੈ